ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਬਚਨ ਹਨ, ਉਹਨਾਂ ਦੇ ਪੰਜਵੇਂ ਸਰੂਪ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ। ਤੇ ਜੇ ਇਹ ਦੇਹ ਪ੍ਰਾਪਤ ਹੋਈ ਹੈ, ਜੂਨਾਂ ਤੋਂ ਉੱਪਰ ਉੱਠ ਕੇ ਇਸ ਦੇਹ ਵਿੱਚ ਰਹਿ ਕੇ ਸਾਨੂੰ ਉਸ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਹੁਣ ਸਾਡੇ ਕਿਸਾਨ ਭਰਾ ਬੈਠੇ ਨੇ, ਕਹਿਣਗੇ ਭਗਤੀ ਦਾ ਕੰਮ ਬਾਬਿਆਂ ਦਾ ਹੈ। ਦਾਸ ਦਾ ਖੁੱਲ੍ਹਾ ਸੁਭਾਅ, ਦਾਸ ਜਿੱਥੇ ਵੀ ਕਥਾ ਕਰਦਾ ਹੈ ਨਿਰਭੈ ਹੋ ਕੇ ਕੇਵਲ ਗੁਰਬਾਣੀ ਦੀ ਵਿਚਾਰ। ਸਾਡੀ ਸੋਚ ਇੱਥੋਂ ਤੱਕ ਸੀਮਤ ਹੈ ਕਿ ਇਹ ਕੰਮ ਜਿਹੜਾ ਹੈ ਇੱਕ ਡਿਪਾਰਟਮੈਂਟ ਦਾ ਅਲੱਗ ਹੈ, ਪਰ ਇਹ ਡਿਊਟੀ ਸਾਡੇ ਸਾਰੇ ਸੰਸਾਰ ਦੀ ਹੈ। ਜਿਸ ਜਿਸ ਇਨਸਾਨ ਨੂੰ ਮਨੁੱਖਾ ਦੇਹ ਪ੍ਰਾਪਤ ਹੋਈ, ਇਹ ਡਿਊਟੀ ਸਾਡੇ ਸਾਰਿਆਂ ਦੀ ਹੈ ਕਿ ਨਾਮ ਜਪਣਾ। ਤੇ ਕਬੀਰ ਸਾਹਿਬ ਨੇ ਕਿਹਾ ਜੇ ਤੁਸੀਂ ਕੰਮ ਕਰਦੇ ਹੋ, ਕੰਮ ਦਾ ਬਹਾਨਾ ਬਣਾਉਂਦੇ, ਖੇਤੀ ਕਰਨੀ ਹੈ, ਕੰਮ ਕਰਨ ਵਾਸਤੇ ਟਾਈਮ ਚਾਹੀਦਾ, ਪਰ ਭਗਤੀ ਕਰਨ ਲਈ ਵੀ ਟਾਈਮ ਚਾਹੀਦਾ। ਕਬੀਰ ਜੀ ਕਹਿੰਦੇ ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਜਾ ਕਹੀ ਚਲਾ, ਪਰ ਖੇਤੀ ਕਾਲ ਦੇ ਜਬਾੜੇ ਵਿੱਚ ਮਨੁੱਖ ਨਹੀਂ ਆਏਗਾ ਦੁਬਾਰਾ, ਜਿਹੜਾ ਇੱਕ ਕਾਲ ਦੇ ਜਬਾੜੇ ਵਿੱਚ ਮਨੁੱਖ ਨਹੀਂ ਆਏਗਾ ਦੁਬਾਰਾ, ਜਿਹੜਾ ਇੱਕ ਚਿੱਤ ਇੱਕ ਛਿਨ ਜਪ ਲੈ। ਤੇ ਕਬੀਰ ਸਾਹਿਬ ਜੀ ਕਹਿੰਦੇ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਬੀਰ ਜੀ ਕਹਿੰਦੇ ਜੇ ਤੇਰੇ ਕੋਲ ਇੱਕ ਘੰਟਾ ਨਾਮ ਜਪਣ ਦਾ ਟਾਈਮ ਨਹੀਂ ਹੈ ਨਾ, ਅੱਧਾ ਘੰਟਾ ਵੀ ਨਹੀਂ ਜਪ ਸਕਦਾ, ਪੰਦਰਾਂ ਮਿੰਟ ਵੀ ਨਹੀਂ ਜੇ ਜਪ ਸਕਦਾ। ਵੇਖੋ ਕਿੱਡੀ ਛੂਟ ਸਾਨੂੰ ਮਹਾਰਾਜ ਨੇ ਦਿੱਤੀ ਹੈ। ਕਹਿੰਦੇ ਜੇ ਤੂੰ ਇੱਕ ਘੰਟਾ ਬੰਦਗੀ ਨਹੀਂ ਕਰ ਸਕਦਾ, ਅੱਧਾ ਘੰਟਾ ਨਾਮ ਨਹੀਂ ਜਪ ਸਕਦਾ ਰੋਜ਼ ਘਰ ਦੇ ਵਿੱਚ, ਪੰਦਰਾਂ ਮਿੰਟ ਵੀ ਜੇ ਤੇਰੇ ਕੋਲ ਟਾਈਮ ਨਹੀਂਗਾ ਤੇ ਜਾ, ਤੈਨੂੰ ਇੰਨੀ ਖੁੱਲ੍ਹ ਅਸੀਂ ਦਿੰਦੇ ਆ। ਭਗਤ ਕਬੀਰ ਸਾਹਿਬ ਜੀ ਦਾ ਬਚਨ ਕਹਿੰਦੇ ਕਬੀਰ ਏਕ ਘੜੀ ਆਧੀ ਘੜੀ, ਸਾਢੇ ਬਾਰਾਂ ਮਿੰਟ ਨਾ ਜਪ ਸਕਦਾ। ਜੇ ਸਾਢੇ ਬਾਰਾਂ ਮਿੰਟ ਵੀ ਨਹੀਂ ਜਪ ਸਕਦਾ, ਕਹਿੰਦੇ ਫਿਰ ਸਾਢੇ ਛੇ ਮਿੰਟ, ਛੇ ਮਿੰਟ ਦਾ ਜਪ ਸਕਣਾ ਸਵੇਰੇ ਉੱਠ ਕੇ, ਸ਼ਾਮ ਨੂੰ ਉੱਠ ਕੇ ਭਾਈ। ਕਹਿੰਦੇ ਏਕ ਘੜੀ, ਕਹਿੰਦੇ ਜੇ ਇੱਕ ਨਹੀਂ ਜਪ ਸਕਦਾ ਫਿਰ ਕਹਿੰਦੇ ਆਧੀ ਘੜੀ, ਬਾਰਾਂ ਤੇ ਕਹਿੰਦੇ ਅੱਧੇ ਕਰਦੇ ਛੇ ਮਿੰਟ ਤਾਂ ਭਾਈ ਜਪ ਲਿਆ ਕਰ ਸਵੇਰੇ ਉੱਠ ਕੇ। ਏਕ ਘੜੀ ਆਧੀ ਘੜੀ। ਕਹਿੰਦੇ ਜੇ ਫਿਰ ਵੀ ਨਹੀਂ ਇੰਨਾ ਵੀ ਟਾਈਮ ਤੇਰੇ ਕੋਲ ਨਹੀਂ, ਕੁਟੰਬ ਵਿੱਚ ਫਸ ਗਿਆ ਹੈ, ਇਹ ਮਾਇਆ ਮੋਹਣੀ ਵਿਣ ਦੰਤਾਂ ਜਗ ਖਾਇਆ। ਇਹ ਮਾਇਆ ਜਿਹੜੀ ਏ ਦੰਦਾਂ ਤੋਂ ਬਿਨਾਂ ਬੰਦੇ ਨੂੰ ਚਬਾ ਜਾਂਦੀ ਹੈ। ਬੰਦੇ ਦੇ ਦੰਦ ਨੇ ਨਾ, ਪਸ਼ੂ ਦੇ ਦੰਦ ਨੇ, ਇਹ ਮਾਇਆ ਐਸੀ ਹੈ ਤੇ ਦੰਦ ਨਹੀਂ, ਬਿਨ ਦੰਦਾਂ ਤੋਂ ਖਾ ਜਾਂਦੀ ਇਨਸਾਨ ਨੂੰ। ਇਹ ਮਾਇਆ ਮੋਹਣੀ ਬਿਨ ਦੰਤਾਂ ਜਗ ਖਾਇਆ, ਮਹਾਰਾਜ ਕਹਿੰਦੇ ਗੁਰੂ ਅਮਰਦਾਸ ਜੀ। ਇਸ ਕਰਕੇ ਭਾਈ ਮਹਾਰਾਜ ਜੀ ਦਾ ਇਹ ਬਚਨ ਹੈ, ਕਹਿੰਦੇ ਜੇ ਇੱਕ ਘੜੀ ਨਹੀਂ ਜਪ ਸਕਦਾ ਫਿਰ ਅੱਧੀ ਜਪ ਲੈ, ਤਿੰਨ ਮਿੰਟ ਤਾਂ ਭਗਤੀ ਜ਼ਰੂਰ ਕਰਿਆ ਕਰ ਸਵੇਰੇ ਉੱਠ ਕੇ। ਤਿੰਨ ਤਿੰਨ ਮਿੰਟ ਜਿਹੜੀ ਹੈ ਇੱਕ ਨਾ ਇੱਕ ਦਿਨ ਤੇਰੀ ਹਜ਼ਾਰਾਂ ਮਿੰਟਾਂ ਦੇ ਵਿੱਚ ਗਿਣੀ ਜਾਣੀ ਹੈ। ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਕਹਿੰਦੇ ਡੇਢ ਮਿੰਟ ਦਾ ਚਿੱਤ ਲਾ ਲਿਆ ਕਰ, ਫਿਰ ਜੇ ਤੂੰ ਡੇਢ ਮਿੰਟ ਵੀ ਨਹੀਂ ਸਮਾਂ ਕੱਢ ਸਕਦਾ, ਫਿਰ ਤੈਨੂੰ ਲੱਖ ਲਾਹਨਤ ਏ, ਤੇਰੇ ਇੱਕ ਜੀਵਨ ਨਹੀਂ ਰਹਿ, ਫਿਰ ਤੇਰੇ ਤੇ ਲਾਹਨਤ ਹੈ ਮਨੁੱਖਾ। ਇਸ ਕਰਕੇ ਮਹਾਰਾਜ ਕਹਿੰਦੇ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਟਾਈਮ ਤੇਰਾ ਉਹੀ ਸਫਲੀ ਮੰਨਿਆ ਜਾਣਾ ਹੈ ਜਿਹੜਾ ਟਾਈਮ ਤੇਰਾ ਗੁਰਮਤ ਦੇ ਅੰਦਰ, ਸੇਵਾ ਦੇ ਅੰਦਰ, ਸਿਮਰਨ ਦੇ ਅੰਦਰ, ਨਾਮ ਦੇ ਅੰਦਰ ਗਿਣਿਆ ਜਾਏਗਾ। ਆਪ ਜੀ ਨੇ ਬੜੀ ਬੜੀ ਸੁਣਿਆ ਹੋਣਾ, ਇੱਕ ਪਾਪੀ ਸੀ ਜਿਹਦਾ ਬੜਾ ਨਾਮ ਗੁਰਬਾਣੀ ਵਿੱਚ ਬਾਰ-ਬਾਰ ਹੁੰਦਾ, ਬਹੁਤ ਵੱਡਾ ਪਾਪੀ ਸੀ, ਉਹਦਾ ਨਾਮ ਸੀ ਅਜਾਮਲ। ਤੇ ਧੰਨ ਗੁਰੂ ਨਾਨਕ ਦੇ ਨੌਵੇਂ ਸਰੂਪ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਸ ਦੇ ਪ੍ਰਤੀ ਬਾਣੀ ਵਿੱਚ ਕਹਿੰਦੇ ਨੇ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹਿ ਜੁੜ ਗਿਆ। ਵੀ ਵਾਹਿਗੁਰੂ ਵਾਹਿਗੁਰੂ, ਇੱਕ ਮੂੰਹ ਨਾਲ ਬੋਲਣਾ, ਇੱਕ ਧਿਆਨ ਨਾਲ ਬੋਲਣਾ, ਦੋਵਾਂ ਦਾ ਫਰਕ ਹੈ। ਜਾਪ ਤੇ ਅਜਪਾ ਜਾਪ ਦਾ ਫਰਕ ਹੈ। ਇਸ ਕਰਕੇ ਕਹਿੰਦੇ ਗੁਰੂ ਤੇਗ ਬਹਾਦਰ ਜੀ ਨੇ ਫਿਰ ਨਾਮ ਲਿਖਿਆ, ਬਾਣੀ ਅੰਦਰ ਉਹਨਾਂ ਦੀ ਵਖਿਆਨਤਾ ਕੀਤੀ, ਕਹਿੰਦੇ ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਇੱਕ ਸਕਿੰਟ 'ਚ ਉਹਦਾ ਭਲਾ ਹੋ ਗਿਆ ਨਾਮ ਨਾਲ ਜੁੜਨ ਨਾਲ। ਸੱਜਣ ਠੱਗ ਵਰਗੇ ਤਰ ਗਏ ਧੰਨ ਗੁਰੂ ਨਾਨਕ ਦੀ ਕਿਰਪਾ ਦੇ ਨਾਲ। ਤੇ ਅਸੀਂ ਵੀ ਜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਰਹਿੰਦਿਆਂ ਹੋਇਆਂ, ਪੰਜਾਂ ਤੱਤਾਂ ਦੇ ਸਰੀਰ ਵਿੱਚ, ਕੁਟੰਬ ਦੇ ਵਿੱਚ ਰਹਿੰਦਿਆਂ ਹੋਇਆਂ ਜੇ ਥੋੜਾ ਸਮਾਂ ਵੀ ਰੋਜ਼ ਕੱਢੀਏ ਨਾ, ਰੋਜ਼ ਥੋੜਾ ਥੋੜਾ, ਇੰਨਾ ਜ਼ਰੂਰ ਹੈ, ਇਹ ਗਰੰਟੀ ਧੰਨ ਗੁਰੂ ਨਾਨਕ ਸਾਹਿਬ ਸਾਡੀ ਲੈ ਲੈਣਗੇ, ਸਾਡਾ ਅੰਤ ਵੇਲਾ ਬੜਾ ਸੌਖਾ ਹੈ। ਤੇ ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਨਾ, ਹਾਲਤ ਪਲਤ ਮੁਖ ਊਜਲ ਹੋਈ ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਬਾਣੀ ਦੇ ਵਿੱਚ ਪੂਰਾ ਸ਼ਬਦ ਹੈ, ਕਹਿੰਦੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਿਹੜਾ ਸਾਰੀਆਂ ਇੱਛਾਵਾਂ ਪੂਰੀਆਂ ਕਰਦਾ ਹੈ, ਉਹ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਏਡਾ ਸਮਰੱਥ ਗੁਰੂ ਹੈ, ਤੂੰ ਜੋ ਮੰਗ ਲਏਗਾ ਤੈਨੂੰ ਉਹ ਵਸਤੂ ਇਸ ਨਾਨਕ ਨਿਰੰਕਾਰ ਦੇ ਘਰੋਂ ਪ੍ਰਾਪਤ ਹੋ ਜਾਏਗੀ। ਪਰ ਮੰਗਣ ਵਾਲਾ ਹਿਰਦਾ ਸ਼ਾਂਤ ਤੇ ਬਿਲਕੁਲ ਇਕਾਗਰ ਹੋਣਾ ਚਾਹੀਦਾ, ਇਹ ਸ਼ਰਤ ਹੈ। ਕਹਿੰਦੇ ਧਿਆਨ ਚਿੱਤ ਉਹਦਾ ਇਕਾਗਰ ਹੋਣਾ ਚਾਹੀਦਾ, ਇਹ ਖਾਲੀ ਨਹੀਂ ਤੈਨੂੰ ਭੇਜੇਗਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਕਹਿੰਦੇ ਜਾ ਕੈ ਵਸ ਹੈ ਕਾਮ ਧੇਨਾ, ਜਿਹਦੀ ਤਾਕਤ ਦੇ ਅੰਦਰ ਤਿੰਨ ਭਵਨ ਨੇ, ਲੋਕ ਪਰਲੋਕ ਜਿਹਦੇ ਅੰਡਰ ਵਿੱਚ ਚੱਲਦੇ ਨੇ। ਜੇ ਤੂੰ ਉਹਦੇ ਕੋਲੋਂ ਮੰਗਣ ਆ ਗਿਆ, ਜੇ ਤੈਨੂੰ ਉਹਦੇ ਕੋਲੋਂ ਵੀ ਸਬਰ ਸੰਤੋਖ ਨਹੀਂ, ਭਰੋਸਾ ਨਹੀਂ, ਵਿਸ਼ਵਾਸ ਨਹੀਂ, ਬਾਹਰ ਜਾ ਕੇ ਕਹੇ ਰੱਬ ਤਾਂ ਦਿੰਦੇ, ਮੈਂ ਤਾਂ ਪਾਠ ਕਰਾਇਆ ਸੀ ਮਹਾਰਾਜ ਤੇ ਕੁਝ ਦਿੰਦੇ ਹੀ ਨਹੀਂ। ਪਰ ਕਮੀ ਸਾਡੀ ਕਿਤੇ ਨਾ ਕਿਤੇ ਰਹਿ ਗਈ। ਕਿਉਂ ਜੇ ਇੱਕ ਸਕਿੰਟ ਵਿੱਚ ਅਜਾਮਲ ਵਰਗਾ ਪਾਪੀ ਤਰ ਸਕਦਾ ਹੈ, ਸਾਡੇ ਵਰਗਾ ਵਿਅਕਤੀ ਤਿੰਨ ਤਿੰਨ ਪਾਠ ਕਰਾ ਕੇ ਕਿਉਂ ਨਾ ਤਰ ਜਾਏ? ਇਹਦਾ ਰੀਜ਼ਨ ਕਿਤੇ ਨਾ ਕਿਤੇ ਤਾਂ ਸਾਡੇ ਕੋਲ ਕਮੀ ਹੋ ਗਈ। ਮਹਾਰਾਜ ਕਹਿੰਦੇ ਇੱਛਾ ਪੂਰਕ, ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਇੱਛਾ ਪੂਰਕ ਸਰਬ ਸੁਖਦਾਤਾ ਹਰ ਜਾ ਕੈ ਵਸ ਹੈ ਕਾਮਧੇਨਾ। ਜਿਹਦੇ ਕੋਲ ਸਾਰੀਆਂ ਇੱਛਾਵਾਂ, ਮਨੋਰਥ, ਸੰਸਾਰ ਦੀ ਹਰ ਸ਼ਕਤੀ ਜਿਹਦੇ ਅੰਡਰ ਵਿੱਚ, ਕਾਮਧੇਨਾ। ਮਹਾਰਾਜ ਦੀ ਬਾਣੀ ਇਹ ਬਚਨ ਕਰਦੀ, ਇੱਛਾ ਪੂਰਕ ਸਰਬ ਸੁਖਦਾਤਾ ਹਰ ਜਾ ਕੈ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨ। ਅੱਗੇ ਵੇਖਿਓ ਬਚਨ ਕੀ ਕਹਿੰਦੇ ਵੀ ਇਹ ਮੇਰੇ ਮਨ, ਹੇ ਮਨੁੱਖ, ਉਸ ਪਰਮਾਤਮਾ ਦੀ, ਹੇ ਮੇਰੇ ਜੀਅੜੇ, ਮੇਰੀ ਆਤਮਾ, ਮੇਰੇ ਮਨ, ਉਸ ਪਰਮਾਤਮਾ ਦੀ ਭਗਤੀ ਕਰ ਜਿਹਦੇ ਕੋਲ ਸਾਰੀਆਂ ਹੀ ਸ਼ਕਤੀਆਂ ਨੇ, ਜਿਹਦੇ ਕੋਲ ਸਾਰੀ ਪਹੁੰਚ ਹੈ, ਜਿਹਦੇ ਅੰਡਰ ਵਿੱਚ ਹਵਾ ਚੱਲਦੀ। ਇੱਕ ਬੰਦਾ ਹੀ ਇੰਨਾ ਨਿਰਭਉ, ਇੰਨਾ ਡਰ, ਡਰ ਪਰਮਾਤਮਾ ਦਾ ਡਰ ਖਤਮ ਕਰ ਗਿਆ। ਅੱਜ ਦੇ ਯੁੱਗ ਵਿੱਚ, ਕਲਯੁਗ ਦੇ ਵਿੱਚ ਆਪਾਂ ਰੋਜ਼ ਬਾਣੀ ਵਿੱਚ ਆਸਾ ਦੀ ਵਾਰ ਹਰਿਮੰਦਰ ਸਾਹਿਬ ਤੋਂ ਸਵੇਰੇ ਰੋਜ਼ ਆਉਂਦੀ, ਜਿਹੜੇ ਪ੍ਰੇਮੀ ਸੁਣਦੇ ਹੋਣਗੇ ਉਹ ਜ਼ਰੂਰ ਸ਼ਬਦ ਜਾਣਦੇ ਹੋਣਗੇ। ਬੰਦੇ ਦਾ ਡਰ ਰੱਬ ਪ੍ਰਤੀ ਬਿਲਕੁਲ ਖਤਮ ਹੋ ਗਿਆ ਅੱਜ ਦੇ ਯੁੱਗ ਵਿੱਚ। ਪਰ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਤਿੰਨ ਸੌ ਸਾਲ, ਚਾਰ ਸੌ ਸਾਲ ਪਹਿਲਾਂ ਇਹ ਗੱਲ ਕਹਿ ਗਏ ਸੀ। ਕਹਿੰਦੇ ਸੀ ਕਿ ਹੇ ਇਨਸਾਨ, ਜੇ ਤੇਰਾ ਭੈ ਖਤਮ ਹੋ ਗਿਆ ਤੇ ਇਹਨਾਂ ਕੋਲੋਂ ਸਿੱਖਿਆ ਜ਼ਰੂਰ ਲੈ ਲਈ। ਕਿੰਨਾਂ ਕੋਲੋਂ? ਕਹਿੰਦੇ ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਕਹਿੰਦੇ ਨੇ ਜਿਹੜਾ ਹਵਾ ਹੈ ਨਾ, ਇਹ ਰੱਬ ਦੇ ਭੈ 'ਚ ਚੱਲਦੀ ਹੈ, ਉਹਦੇ ਹੁਕਮ 'ਚ ਚੱਲਦੀ ਹੈ। ਜੇ ਉਹਦੇ ਹੁਕਮ ਤੋਂ ਇੱਕ ਸਕਿੰਟ ਲਈ ਬਾਹਰ ਹੋ ਜਾਏ ਤੇ ਧਰਤੀ ਉਥਲ ਪੁਥਲ ਹੋ ਜਾਏਗੀ ਦੋ ਸਕਿੰਟਾਂ 'ਚ। ਔਰ ਜਿਹੜੇ ਦਰਿਆ ਨੇ, ਸਮੁੰਦਰ ਨੇ ਵੱਡੇ ਵੱਡੇ, ਇਹ ਉਸ ਪਰਮੇਸ਼ਰ ਦੀ ਤਾਕਤ ਦੇ ਨਾਲ, ਉਸ ਅਕਾਲ ਪੁਰਖ ਦੀ ਸ਼ਕਤੀ ਦੇ ਨਾਲ, ਉਹਦੇ ਹੁਕਮ 'ਚ ਡਰ ਭੈ ਵਿੱਚ ਚੱਲਦੇ। ਇਨਸਾਨ ਦਾ ਭੈ ਖਤਮ। ਇਸੇ ਕਰਕੇ ਸਾਡੇ ਮਨ ਵਿੱਚੋਂ ਰੱਬ ਪ੍ਰਤੀ ਸ਼ਰਧਾ ਖਤਮ, ਵਿਸ਼ਵਾਸ ਖਤਮ। ਰੋਜ਼ ਆਨੇ ਮਹਾਰਾਜ ਸਿੱਖੀ ਦਾਨ, ਭਰੋਸਾ ਦਾਨ ਮੰਗਦੇ ਆ। ਕਾਰਨ ਕੀ ਹੈ? ਕਿਤੇ ਨਾ ਕਿਤੇ ਕਮੀ ਸਾਡੇ ਜੀਵਨ ਵਿੱਚ ਆ ਗਈ। ਤੇ ਮਹਾਰਾਜ ਕਹਿੰਦੇ ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਉੱਡੈ ਵੇਗਾਰ। ਅੱਗ ਦੀ ਚੰਗਿਆੜੀ ਵੀ ਜੇ ਜ਼ਮੀਨ ਤੋਂ ਉੱਡ ਕੇ ਅਸਮਾਨ ਉੱਪਰ ਜਾਂਦੀ, ਉਹ ਰੱਬ ਦੇ ਹੁਕਮ ਤੇ ਉੱਡਦੀ ਜੇ। ਭੈ ਵਿੱਚ ਅਗਨ ਉੱਡੈ ਵੇਗਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਮਹਾਰਾਜ ਜੀ ਦੇ ਬਚਨ ਗੁਰੂ ਨਾਨਕ ਸਾਹਿਬ ਜੀ ਦੇ। ਸੋ ਦਾਸ ਸ਼ਬਦ ਦੀ ਵਿਚਾਰ ਕਰਕੇ ਸਮਾਪਤੀ ਕਰੇ। ਸਵਾ ਗਿਆਰਾਂ ਵਜੇ ਭਾਈ ਸੁਲਤਾਨ ਸਿੰਘ ਜੀ ਕਵੀਸ਼ਰ ਪਹੁੰਚ ਚੁੱਕੇ ਨੇ, ਉਹਨਾਂ ਨੇ ਵੀ ਹਾਜ਼ਰੀ।
ਭਰਨੀ ਸਵਾ ਬਾਰਾਂ ਵਜੇ ਤੱਕ। ਗੁਰੂ ਅਰਜਨ ਸਾਹਿਬ ਜੀ ਦਾ ਇਹ ਬਚਨ ਹੈ ਧਨਾਸਰੀ ਰਾਗ ਦੇ ਵਿੱਚ, ਮਹਾਰਾਜ ਕਹਿੰਦੇ, ਇਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨ। ਹੇ ਮੇਰੇ ਮਨ, ਉਸ ਪਰਮੇਸ਼ਰ ਦੀ ਭਗਤੀ ਕਰ ਜਿਹਦੇ ਕੋਲ ਸਾਰੀ ਤਾਕਤ ਹੈ, ਜਿਹਦੇ ਅੰਡਰ ਵਿੱਚ ਅੱਗ ਚੱਲਦੀ, ਦਰਿਆ ਉਹਦੇ ਭੈ ਵਿੱਚ ਰਹਿੰਦੇ ਨੇ, ਆਕਾਸ਼ ਉਹਦੇ ਭੈ ਵਿੱਚ, ਧਰਤੀ ਉਹਦੇ ਭੈ ਵਿੱਚ ਹੈ, ਤੇ ਤੂੰ ਉਸ ਅਕਾਲ ਪੁਰਖ ਦੇ ਉੱਤੇ ਵਿਸ਼ਵਾਸ ਹੀ ਨਹੀਂ ਤੇਰਾ ਬਣ ਰਿਹਾ। ਪੈਂਤੀ ਸਾਲ ਦੀ, ਵੀਹ ਸਾਲ ਦੀ, ਦਸ ਸਾਲ ਦੀ, ਚਾਲੀ ਸਾਲ ਦੀ ਏਜ ਮੇਰੀ ਹੋ ਗਈ, ਹਾਲੇ ਤੱਕ। ਭਿੰਦਰ ਸਿੰਘ ਜੀ, ਸੰਤ ਬਾਬਾ ਕਾਲਾ ਸਿੰਘ ਜੀ, ਇਸ ਕਰਕੇ ਮਹਾਨ ਰੂਹਾਂ ਹਨ ਇਹ। ਅਸੀਂ ਤਾਂ ਕਦੀ ਕਦਾਈ ਗੁਰਦੁਆਰੇ ਜਾ ਕੇ ਮੱਥਾ ਟੇਕਣਾ, ਇਹਨਾਂ ਨੇ ਹਰ ਵਕਤ ਹੀ ਕਿਸੇ ਨਾ ਕਿਸੇ ਸਮਾਗਮ 'ਚ, ਕਿਸੇ ਨਾ ਕਿਸੇ ਸਾਧ ਸੰਗਤ ਕਰਨਾ ਅਤੇ ਪਰਮੇਸ਼ਰ ਦੀ ਗੱਲ ਕਰਨੀ। ਤੇ ਰੱਬ ਦੀ ਗੱਲ ਕਰਨ ਵਾਲਾ ਇਨਸਾਨ ਜਿਹੜਾ ਹੈ, ਰੱਬ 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 ਕਰਦਿਆਂ ਕਰਦਿਆਂ ਇੱਕ ਨਾ ਇੱਕ ਦਿਨ ਇਨਸਾਨ ਤਾਂ ਜੁੜਿਆ ਹੀ ਨਹੀਂ, ਉਹਨੇ ਤਾਂ ਫਾਰਮੈਲਿਟੀ ਸਮਝੀ ਇਸ ਨੂੰ, ਪਰ ਇਹ ਮਿਲਿਆ ਬਹੁਤ ਵੱਡਮੁੱਲੀ ਦਾਤ ਮਿਲੀ ਸਾਨੂੰ। ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੋਏ ਜੀਵਤ ਕਈ ਹਜ਼ਾਰ। ਐਡਾ ਵੱਡਾ ਸਾਡੇ ਤੇ ਮਾਣ ਕਰਕੇ ਕਲਗੀਧਰ ਨੇ ਗੱਲ ਆਖੀ, ਅਸੀਂ ਉਸੇ ਮਾਣ ਨੂੰ ਮਾਣ ਹੀ ਨਹੀਂ ਸਮਝਦੇ। ਸਾਡੀ ਕਿੱਡੀ ਬਦਕਿਸਮਤੀ ਇਹਨਾਂ ਗੱਲਾਂ ਦੀ। ਸੋ ਆਓ, ਸਮਾਂ ਹੋ ਗਿਆ ਹੈ, ਗੁਰਬਾਣੀ ਦੀ ਵਿਚਾਰ ਕਰਦਿਆਂ ਹੋਇਆਂ, ਗੁਰ ਇਤਿਹਾਸ ਦੀ ਵਿਚਾਰ ਸਾਂਝ ਪਾਉਂਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣੇ ਉਹ ਹਨ, ਬਖਸ਼ ਦੇਣ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਬਖਸ਼ਣੇ ਉਹ।